ਕਿ ਗੁਰੂ ਸਾਹਿਬ ਨੇ ਤੀਸਰ ਪੰਥ ਨੂੰ ਚਲਾਉਣ ਦੀ, ਤੀਸਰ ਪੰਥ ਨੂੰ ਸਾਜਣ ਦੀ ਜ਼ਰੂਰਤ ਕਿਉਂ ਪਈ? ਕੀ ਇਹੋ ਜਿਹੇ ਹਾਲਾਤ ਬਣ ਗਏ ਸੀ?
ਉਹ ਕਹਿੰਦੇ ਸਦਾਚਾਰੀ ਮਨੁੱਖ ਉਹ ਆ ਜਿਹੜਾ ਇਹਨੂੰ ਅਮਲ ਰੂਪ 'ਚ ਰੂਪਮਾਨ ਕਰਦਾ। ਹੀਗਲ ਦਾ ਨਾਂ ਲੈ ਲਓ ਜੀ, ਫਲਾਣੇ ਦਾ ਨਾਂ ਲੈ ਲਓ ਜੀ, ਇਸ ਕਰਕੇ ਤੁਲਨਾ ਹੋ ਹੀ ਨਹੀਂ ਸਕਦੀ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਜਿਹੜੀ ਇੱਕ ਤਾਂ ਬ੍ਰਹਿਮੰਡੀ, ਦੂਜੀ ਉਹ ਆਤਮਾ ਨੂੰ ਸੰਬੋਧਨ ਆ।
ਹੂੰ ਹੂੰ
ਅੱਜ ਜਿਹੜੀ ਸਾਡੇ ਪੜ੍ਹੇ ਲਿਖੇ ਪੀ ਐਚ ਡੀ ਗਲਤੀ ਕਰ ਰਹੇ ਆ, ਇਹ ਗੁਰੂ ਨਾਨਕ ਸਾਹਿਬ ਨੂੰ ਆਮ ਫਿਲਾਸਫਰਾਂ ਦੇ ਨਾਲ ਉਹਦੀ ਵਿਚਾਰਧਾਰਾ ਨੂੰ ਤੋੜ ਰਹੇ। ਵੈਸੇ ਅੱਜ ਵੀ ਸਿੱਖਾਂ ਲਈ ਤੇ ਰਾਜੇ ਸ਼ੀਂਹ ਤੇ ਮੁਕੱਦਮ ਕੁੱਤੇ ਅੱਜ ਵੀ ਹੈ,
ਹਾਲਾਤ ਇਦਾਂ ਦੇ ਜਿਹੜੇ ਬਣਦੇ ਜਾ ਚੁੱਕੇ ਨੇ।
ਅੱਜ ਵੀ ਹੈ। ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਖਾਲਸਾ ਪੰਥ ਨੇ ਅੱਗੇ ਤੋਰਨਾ। ਇੱਧਰ ਤੇ ਆ ਕਿ ਜਿੱਥੇ ਬ੍ਰਾਹਮਣੀ ਵਿਚਾਰਧਾਰਾ ਦਾ ਪੂਰੀ ਤਰ੍ਹਾਂ ਅੰਤ ਹੁੰਦਾ, ਉੱਥੋਂ ਸਿੱਖ ਧਰਮ ਦਾ ਆਰੰਭ ਹੁੰਦਾ।
ਹੂੰ ਹੂੰ ਹੂੰ
ਫਰਕ ਤਾਂ ਸਿੱਧਾ ਆਉਂਦਾ ਨਾ, ਇੱਧਰ ਤੇਤੀ ਕਰੋੜ, ਉੱਧਰ ਸਿਰਫ ਇੱਕ।
ਜੀ ਜੀ ਹੂੰ
ਕਲੀਅਰ ਕਰ ਦਈਏ, ਹਿੰਦੂ ਧਰਮ ਤੇ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਮੂਲ ਮੰਤਰ ਤੇ ਹੀ ਲਕੀਰ ਵਾਹਤੀ ਪੂਰੀ ਤਰ੍ਹਾਂ। ਉਹਨੇ ਫਿਰ ਇੱਕ ਗੱਲ ਕਹੀ ਕਿ ਜਿੰਨਾ ਚਿਰ ਤੁਸੀਂ ਮਹਾਰਾਜਾ ਦਲੀਪ ਸਿੰਘ ਦੇ ਕੇਸ ਕਤਲ ਨਹੀਂ ਕਰਦੇ, ਓਨਾ ਚਿਰ ਇਹਦਾ ਨਾਤਾ ਗੁਰੂ ਨਾਨਕ ਨਾਲੋਂ ਨਹੀਂ ਟੁੱਟ ਸਕਦਾ। ਬਾਕੀ ਗੱਲਾਂ 'ਚ ਮੈਂ ਡਿਟੇਲ 'ਚ ਨਹੀਂ ਪੈਂਦਾ, ਪਰ ਇੱਕ ਗੱਲ ਉਹ ਸਾਬਤ ਕਰ ਗਿਆ ਕਿ ਉਹ ਦਸਤਾਰ ਜੂੜੇ ਤੇ ਸਜਾਉਂਦਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਸਿੱਖੀ ਦੀ ਦਾਸਤਾਨ। ਅ, ਸਿੱਖੀ ਦੀ ਦਾਸਤਾਨ ਦੇ ਵਿੱਚ ਪਿਛਲੇ ਹਫਤੇ ਆਪਾਂ ਜੋ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦੇ ਕੀ ਹਾਲਾਤ ਸਨ ਉਹਨਾਂ ਤੇ ਆਪਾਂ ਪੰਛੀ ਝਾਤ ਮਾਰੀ, ਕਿਵੇਂ ਜਿਹੜਾ ਲੋਧੀਆਂ ਦਾ ਰਾਜ ਜਿਹੜਾ ਹੈਗਾ ਚੌਦਾਂ ਸੌ ਉਣਹੱਤਰ ਤੱਕ ਜਿਹੜਾ ਚੱਲਦਾ ਹੈਗਾ, ਤਕਰੀਬਨ ਪੰਦਰਾਂ ਸੌ ਛੱਬੀ ਤੱਕ ਜਿਹੜਾ ਚੱਲਦਾ ਹੈਗਾ। ਗੁਰੂ ਨਾਨਕ ਸਾਹਿਬ ਦਾ ਜਿਹੜਾ ਆਗਮਨ ਹੈ ਉਹ ਚੌਦਾਂ ਸੌ ਉਣਹੱਤਰ ਨੂੰ ਸ਼ੁਰੂ ਹੁੰਦਾ ਹੈ ਤੇ ਪੰਦਰਾਂ ਸੌ ਛੱਬੀ ਤੋਂ ਫਿਰ ਜਿਹੜਾ ਮੁਗਲਾਂ ਦਾ ਰਾਜ ਉਹ ਚੱਲਦਾ ਹੈਗਾ। ਹੁਣ ਅੱਜ ਆਪਾਂ ਥੋੜ੍ਹਾ ਜਿਹਾ ਪੰਛੀ ਝਾਤ ਗੁਰੂ ਨਾਨਕ ਸਾਹਿਬ ਦੇ ਜੀਵਨ ਬਾਰੇ ਮਾਰਨੀ ਹੈਗੀ, ਕਿਉਂਕਿ ਗੁਰੂ ਸਾਹਿਬ ਦਾ ਜਦੋਂ ਆਗਮਨ ਹੁੰਦਾ ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਨੇ ਬਹੁਤ ਸਾਰਾ ਜਿਹੜਾ ਆਪਾਂ ਕਹੀਏ ਕਿ ਇਤਿਹਾਸ ਹੈਗਾ ਉਹ ਆਪਣੀ ਗੁਰਬਾਣੀ ਦੇ ਵਿੱਚ ਵੀ ਜਿਹੜਾ ਦਰਜ ਕੀਤਾ ਹੈ। ਉਸ ਦੇ ਵਿੱਚ ਜੋ ਉਹਨਾਂ ਸਮਿਆਂ ਦੇ ਹਾਲਾਤ ਨੇ ਉਸ ਨੂੰ ਗੁਰੂ ਸਾਹਿਬ ਜਿਹੜਾ ਗੁਰਬਾਣੀ ਦੇ ਵਿੱਚ ਬਿਆਨ ਕਰਦੇ ਨੇ। ਕਲ ਕਾਤੀ ਰਾਜੇ ਕਾਸਾਈ ਧਰਮ ਪੰਖ ਕਰ ਉੱਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਇਹ ਜਿਹੜਾ ਗੁਰਬਾਣੀ ਦੇ ਵਿੱਚ ਆਉਂਦਾ ਹੈ ਉਦੋਂ ਦੇ ਹਾਲਾਤ ਕਿੱਦਾਂ ਦੇ ਨੇ ਗੁਰੂ ਸਾਹਿਬ ਆਪ ਦੱਸਦੇ ਨੇ। ਇਸ ਤੋਂ ਇਲਾਵਾ ਜੋ ਸ਼ਾਸਕ ਵਰਗ ਦੇ ਜਿਹੜੇ ਹਾਲਾਤ ਨੇ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੋਤੇ। ਜਥੇਦਾਰ ਜੀ, ਵੱਡਾ ਸਵਾਲ ਇੱਥੇ ਇਹ ਸਾਹਮਣੇ ਆਉਂਦਾ ਹੈਗਾ ਕਿ ਗੁਰੂ ਸਾਹਿਬ ਨੇ ਤੀਸਰ ਪੰਥ ਨੂੰ ਚਲਾਉਣ ਦੀ, ਤੀਸਰ ਪੰਥ ਨੂੰ ਸਾਜਣ ਦੀ ਜ਼ਰੂਰਤ ਕਿਉਂ ਪਈ? ਕੀ ਇਹੋ ਜਿਹੇ ਹਾਲਾਤ ਬਣ ਗਏ ਸੀ?
ਸਰਦਾਰ ਜਗਜੀਤ ਸਿੰਘ ਜੀ, ਇਹ ਬਹੁਤ ਹੀ ਡੂੰਘਾਈ ਨਾਲ ਵਿਚਾਰ ਕਰਨ ਦੀ ਲੋੜ ਆ।
ਆਪ ਜੀ ਨੇ ਦੱਸ ਹੀ ਦਿੱਤਾ ਕਿ ਗੁਰੂ ਸਾਹਿਬ ਨੇ ਜਦੋਂ ਸਾਰੇ ਹਾਲਾਤ ਦੇਖੇ, ਔਰ ਇਹਦੇ ਜਗਜੀਤ ਸਿੰਘ ਜੀ ਮੈਂ ਇਹ ਬੇਨਤੀ ਕਰਾਂ ਕਿ ਸਾਰੇ ਹਾਲਾਤਾਂ ਨੂੰ ਤੁਸੀਂ ਤਾਂ ਸਿਰਫ ਦੋ ਦੋ ਪੰਕਤੀਆਂ ਪੜ੍ਹੀਆਂ, ਜਿਹੜਾ ਪਾਣੀਪਤ ਦਾ ਹਮਲਾ ਤੇ ਇਹ ਪਾਣੀਪਤ ਦੀ ਲੜਾਈ ਜਾਂ ਇਹ ਸਾਰਾ ਜਿਹੜਾ ਇਹਨਾਂ ਦਾ ਇਤਿਹਾਸ ਹੈਗਾ, ਇਹ ਸਾਰਾ ਜਿੰਨਾ ਸਰੋਤ ਗੁਰੂ ਗ੍ਰੰਥ ਸਾਹਿਬ ਚੋਂ ਹਾਲ ਮਿਲਦੇ ਆ ਹੋਰ ਕਿਤੋਂ ਨਹੀਂ ਮਿਲਦੇ।
ਹੂੰ ਹੂੰ ਹੂੰ
ਪਾਣੀਪਤ ਦੀ ਲੜਾਈ, ਬਾਬਰ ਦੀ ਲੜਾਈ, ਉਹ ਕਿੱਦਾਂ ਲੜਾਈ ਹੋਈ ਕਿ ਸੋ ਇਸ ਕਰਕੇ ਸਾਰੇ ਹਵਾਲੇ ਗੁਰੂ ਗ੍ਰੰਥ ਸਾਹਿਬ 'ਚ ਐਨ ਪੂਰੀ ਤਰ੍ਹਾਂ ਸਪਸ਼ਟ ਕਰਕੇ ਗੁਰੂ ਸਾਹਿਬ ਨੇ ਦੇ ਦਿੱਤੇ। ਉਹ ਸਾਡੇ ਕੋਲ ਅੱਜ ਇੰਨਾ ਟਾਈਮ ਨਹੀਂ, ਪਰ ਆਪਾਂ ਇੱਥੇ ਆਉਂਦੇ ਹਾਂ। ਹੁਣ ਗੁਰੂ ਸਾਹਿਬ ਨੇ ਜਦੋਂ ਇਹ ਸਾਰੇ ਹਾਲਾਤ ਦੇਖੇ ਔਰ ਉਹਨਾਂ ਨੇ ਜਿਹਨੂੰ ਆਪਾਂ ਉਦਾਸੀਆਂ ਕਹਿੰਦੇ ਹਾਂ, ਪ੍ਰਚਾਰਕ ਦੌਰੇ ਕੀਤੇ ਦੂਰ ਦੂਰ ਤੱਕ, ਸਾਰੀ ਗੱਲ ਜਿਹੜੀ ਉਹਨਾਂ ਸਮਝ ਲਈ ਤੇ ਉਹਨਾਂ ਦੇਖਿਆ ਕਿ ਇਹ ਸਾਰੇ ਸਿਸਟਮ ਨੂੰ ਬਦਲਣ ਲਈ ਜਿਹੜਾ ਪੰਥ ਆ ਜਾਂ ਉਹਦੀ ਰੂਪ ਰੇਖਾ ਕੀ ਹੋਣੀ ਚਾਹੀਦੀ ਹੈ।
ਹੂੰ ਹੂੰ
ਹੁਣ ਜਗਜੀਤ ਸਿੰਘ ਜੀ ਕੀ ਹੈ, ਇੱਕ ਖਾਸ ਇੱਥੇ ਨੋਟ ਕਰਨ ਵਾਲੀ ਗੱਲ ਆ ਵੀ ਸਿੱਖ ਫਲਸਫੇ ਦਾ ਇੱਕ ਹੈਗਾ ਕਿ ਸੱਚੋਂ ਓਰੇ ਸਭ ਕੋ ਉੱਪਰ ਸੱਚ ਆਚਾਰ।
ਹੂੰ
ਇਹਦਾ ਇੰਨਾ ਕੀ ਅਰਥ ਨਹੀਂ ਬਣਦਾ ਵੀ ਤੁਹਾਡਾ ਕਿਰਦਾਰ ਠੀਕ ਹੋਣਾ ਚਾਹੀਦਾ।
ਹੂੰ ਜੀ ਜੀ।
ਇਹਦੀ ਵਿਆਖਿਆ ਥੋੜ੍ਹੀ ਜਿਹੀ ਹੋਰ ਵੀ ਬਣਦੀ ਹੈ।
ਹੂੰ ਹੂੰ
ਉਹ ਵਿਆਖਿਆ ਇਹ ਬਣਦੀ ਹੈ ਵੀ ਸਦਾਚਾਰੀ ਮਨੁੱਖ ਉਹ ਨਹੀਂ ਕਿ ਜਿਹਨੂੰ ਵਾਕਫੀਤ ਹੋਵੇ ਤੇ ਜਿਹਨੂੰ ਗਿਆਨ ਹੋਵੇ।
ਹੂੰ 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 ਜੀ ਜੀ।
ਅੱਜ ਕੱਲ੍ਹ ਇਹੀ ਨੈਰੇਟਿਵ ਸਿਰਜਿਆ ਜਾ ਰਿਹਾ ਨਾ, ਬਹੁਤ ਬਹੁਤ ਕੁਝ।
ਇਹੀ ਵੀ ਇਹਨੂੰ ਤਾਂ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਹੈਗਾ, ਇਹਨੂੰ ਬਹੁਤ ਕੁਛ ਪਤਾ ਹੈਗਾ ਅਤੇ ਇਹ ਜਿਹੜਾ ਸਦਾਚਾਰੀ ਵਿਅਕਤੀ ਇਹ ਸਾਰਿਆਂ ਤੋਂ ਉੱਤੇ ਹੈ।
ਇਹ ਸਦਾਚਾਰੀ ਇੱਥੇ ਤੱਕ ਗੱਲ ਨਹੀਂ ਨਿਬੜਦੀ।
ਹੂੰ
ਉਹ ਕਹਿੰਦੇ ਕਿ ਗੁਰਬਾਣੀ ਇਹ ਨਹੀਂ ਵੀ ਉਹਨੂੰ ਵਾਕਫੀਤ ਬਹੁਤ ਆ, ਉਹ ਕਹਿੰਦੇ ਸਦਾਚਾਰੀ ਮਨੁੱਖ ਉਹ ਆ ਜਿਹੜਾ ਇਹਨੂੰ ਅਮਲ ਰੂਪ 'ਚ ਰੂਪਮਾਨ ਕਰਦਾ, ਉਸ ਗੱਲ ਨੂੰ ਅਮਲ 'ਚ ਲਿਆਉਂਦਾ।
ਹੂੰ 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 ਜੀ
ਹੁਣ ਜਦੋਂ ਗੁਰੂ ਨਾਨਕ ਸਾਹਿਬ ਨੇ ਦੇਖਿਆ ਵੀ ਇਹ ਜਿਹੜਾ ਭਾਈ ਮਾਨਵਵਾਦ ਦੀ ਜੇ ਅਸੀਂ ਗੱਲ ਕਰਨੀ ਹੈ, ਜੇ ਅਸੀਂ ਬ੍ਰਹਿਮੰਡੀ ਵਿਚਾਰਧਾਰਾ ਨੂੰ ਅੱਗੇ ਤੋਰਨਾ, ਤੇ ਉਸ ਵੇਲੇ ਦੀਆਂ ਜਿਹੜੀਆਂ ਹੁਣ ਨਾ ਤੇ ਫਲਸਫਾ ਜਿਹੜਾ ਇਹ ਮਨੂ ਸਿਮਰਤੀ ਦੇ ਢਾਂਚੇ 'ਚ ਫਿੱਟ ਆਉਂਦਾ ਤੇ ਨਾ ਇਹ ਸਰੀਰ ਦੇ ਢਾਂਚੇ 'ਚ ਫਿੱਟ ਆਉਂਦਾ।
ਜੀ। ਹੂੰ
ਗੁਰੂ ਨਾਨਕ ਸਾਹਿਬ ਨੇ ਜਿਹੜਾ ਆਪਾਂ ਕਹਿੰਦੇ ਪਹਿਲਾਂ ਤੇ ਪੰਥ ਚਲਾਉਣ ਦੀ ਲੋੜ ਇਹ ਪਈ ਕਿ ਉਹ ਸਦਾਚਾਰੀ ਮਨੁੱਖ ਪੈਦਾ ਕੀਤੇ ਜਾਣ ਜਿਹਨੇ। ਅੱਛਾ ਦੂਜੀ ਗੱਲ, ਜਿਹੜਾ ਸਰਦਾਰ ਜਗਜੀਤ ਸਿੰਘ ਜੀ ਗੁਰੂ ਨਾਨਕ ਸਾਹਿਬ ਨੂੰ ਤੁਸੀਂ ਕਿਸੇ ਵੀ ਹੀਗਲ ਦਾ ਨਾਂ ਲੈ ਲਓ ਜੀ, ਫਲਾਨੇ ਦਾ ਨਾਂ ਲੈ ਲਓ ਜੀ, ਇਸ ਕਰਕੇ ਤੁਲਨਾ ਹੋ ਹੀ ਨਹੀਂ ਸਕਦੀ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਜਿਹੜੀ ਇੱਕ ਤਾਂ ਬ੍ਰਹਿਮੰਡੀ, ਦੂਜੀ ਉਹ ਆਤਮਾ ਨੂੰ ਸੰਬੋਧਨ ਆ।
ਹੂੰ ਹੂੰ ਜੀ ਜੀ।
ਇਹ ਜਿਹੜੇ ਫਿਲਾਸਫਰਾਂ ਦੇ ਗਿਆਨ ਹੈ ਇਹ ਤੁਹਾਡੇ ਦਿਮਾਗ ਤੱਕ ਆ,
ਹੂੰ ਹੂੰ ਹੂੰ
ਦਿਮਾਗ ਤੱਕ ਤਾਂ ਬੁੱਧ ਤੱਕ ਹੀ ਹੈ ਨਾ ਜੀ। ਤੇ ਗੁਰੂ ਨਾਨਕ ਸਾਹਿਬ ਦਾ ਜਿਹੜੀ ਵਿਚਾਰਧਾਰਾ ਕਹਿ ਲਓ, ਉਹਨਾਂ ਦਾ ਉਪਦੇਸ਼ ਕਹਿ ਲਓ, ਬਾਣੀ ਕਹਿ ਲਓ, ਉਹ ਸਿੱਧੀ ਤੁਹਾਡੀ ਆਤਮਾ ਨੂੰ ਸੰਬੋਧਨ ਹੁੰਦੀ ਹੈ।
ਜੀ ਜੀ ਜੀ। ਹੂੰ
ਤੇ ਜਿੰਨਾ ਚਿਰ ਉਹ ਤੁਹਾਡੀ ਦਿਮਾਗ ਤੋਂ ਉੱਤਰ ਕੇ ਰੂਹ ਤੱਕ ਗੱਲ ਨਹੀਂ ਆਉਂਦੀ ਤਾਂ ਗੱਲ ਸਿਰੇ ਉਹਨੂੰ ਗਾਂਹ ਗੱਲ ਅੱਗੇ ਤੁਸੀਂ ਤੋਰ ਨਹੀਂ ਸਕਦੇ। ਗੁਰੂ ਨਾਨਕ ਦੀ ਗੱਲ ਨੂੰ ਗੁਰੂ ਨਾਨਕ ਦੀ ਗੱਲ ਨੂੰ ਗਾਂਹ ਅੱਗੇ ਤੋਰਨਾ, ਤੇ ਉਹਦੇ ਲਈ ਉਹਨਾਂ ਨੇ ਫਿਰ ਕੀ ਕੀਤਾ ਕਿ ਜਦੋਂ ਉਹਨਾਂ ਨੂੰ ਉਦਾਸੀਆਂ ਤੇ ਜਾਂਦੇ ਆ ਤੇ ਉਹਨਾਂ ਨੂੰ ਇਹ ਕਿਹਾ ਗਿਆ ਗੁਰੂ ਨਾਨਕ ਸਾਹਿਬ ਨੂੰ ਵੀ ਤੁਸੀਂ ਵੀ ਤਾਂ ਉਦਾਸੀਆਂ ਦਾ ਭੇਖ ਧਾਰਨ ਕੀਤਾ ਹੀ ਆ।
ਜੀ ਜੀ ਹੂੰ।
ਉੱਥੇ ਉਹਨਾਂ ਨੇ ਕਿਹਾ ਕਿ ਗੁਰਮੁਖ ਖੋਜਤ ਭੈ ਉਦਾਸੀ, ਅਸੀਂ ਗੁਰਮੁਖਾਂ ਦੀ ਸੰਗਤ ਲੱਭਣ ਲਈ ਇਹ ਭੇਖ ਧਾਰਨ ਕੀਤਾ।
ਹੂੰ। ਜੀ।
ਤੇ ਜਦੋਂ ਫਿਰ ਕਰਤਾਰਪੁਰ ਆਉਂਦੇ ਆ, ਉਹ ਕਹਿੰਦੇ ਭੇਖ ਉਦਾਸੀ ਸਗਲ ਉਤਾਰਾ, ਮੰਜੀ ਬੈਠ ਕੀ ਅਵਤਾਰਾ।
ਹੂੰ। ਜੀ।
ਗੁਰੂ ਨਾਨਕ ਸਾਹਿਬ ਨੇ ਪਹਿਲੀ ਗੱਲ ਜਿਹੜੀ ਆ ਕਿ ਗੁਰਮੁਖ ਦੀ ਸਿਰਜਣਾ ਕੀਤੀ।
ਜੀ।
ਗੁਰਮੁਖ ਦੀ ਸਿਰਜਣਾ ਜਿਹੜੀ ਦੋ ਹੀ ਦੁਨੀਆ 'ਚ, ਇੱਕ ਗੁਰਮੁਖ ਹੈ, ਇੱਕ ਮਨਮੁਖ ਹੈ। ਸੋ ਇਸ ਕਰਕੇ ਜਿਹੜੀ ਸਭ ਤੋਂ ਵੱਡੀ ਅੱਜ ਜਿਹੜੀ ਸਾਡੇ ਪੜ੍ਹੇ ਲਿਖੇ ਪੀ ਐਚ ਡੀ ਗਲਤੀ ਕਰ ਰਹੇ ਆ, ਇਹ ਗੁਰੂ ਨਾਨਕ ਸਾਹਿਬ ਨੂੰ ਆਮ ਫਿਲਾਸਫਰਾਂ ਦੇ ਨਾਲ ਉਹਦੀ ਵਿਚਾਰਧਾਰਾ ਨੂੰ ਤੋੜ ਰਹੇ। ਜਗਜੀਤ ਸਿੰਘ ਜੀ, ਇਹ ਗੱਲ ਹੋ ਇਹ ਗੱਲ ਜਿਹੜੀ ਹੈ ਕਿਤੇ ਨੇੜੇ ਤੇੜੇ ਵੀ ਨਹੀਂ ਢੁੱਕਦੀ।
ਹੂੰ ਹੂੰ ਹੂੰ।
ਗੁਰੂ ਨਾਨਕ ਸਾਹਿਬ ਜਿਹੜੇ, ਪਹਿਲੀ ਤੇ ਗੱਲ ਇਹ ਆ ਵੀ ਉਹ ਕੋਈ ਸਧਾਰਨ ਮਨੁੱਖ ਨਹੀਂ ਹੈ।
ਜੀ।
ਅਸੀਂ ਅੱਗੇ ਵੀ ਗੱਲ ਕੀਤੀ ਕਿ ਅਸੀਂ ਜਿਹੜੀ ਵੀ ਗੱਲ ਦਾ ਸਾਡੀ ਦਾ ਆਧਾਰ ਆ, ਉਹ ਹੈ ਗੁਰੂ ਗ੍ਰੰਥ ਸਾਹਿਬ।
ਹੂੰ ਹੂੰ
ਅਸੀਂ ਜਿਹੜੀ ਗੱਲ ਕਰਨੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਧਾਰ ਤੇ ਕਰਨੀ ਹੈ, ਤੇ ਗੁਰੂ ਗ੍ਰੰਥ ਸਾਹਿਬ 'ਚ ਆਪ ਨਰੈਣ ਕਲਾਧਾਰ ਜਗ ਮੈਂ ਪਰਵਰਿਓ।
ਜੀ ਜੀ।
ਹੁਣ ਗੱਲ ਜਗਜੀਤ ਸਿੰਘ ਜੀ ਛੋਟੀ ਕਰੀਏ ਕਿ ਉਹਨਾਂ ਨੇ ਪੰਥ ਕਿਉਂ ਚਲਾਇਆ ਜਦੋਂ ਉਹਨਾਂ ਸਾਰਾ ਸਿਸਟਮ ਦੇਖ ਲਿਆ।
ਹੂੰ ਹੂੰ।
ਵੈਸੇ ਅੱਜ ਵੀ ਸਿੱਖਾਂ ਲਈ ਤੇ ਰਾਜੇ ਸ਼ੀਂਹ ਤੇ ਮੁਕੱਦਮ ਕੁੱਤੇ ਅੱਜ ਵੀ ਹੈ,
ਹਾਲਾਤ ਇਦਾਂ ਦੇ ਹੀ ਜਿਹੜੇ ਬਣਦੇ ਜਾ ਚੁੱਕੇ।
ਅੱਜ ਵੀ ਹੈ ਹੁਣ ਇਹ ਸਾਰੇ ਸਿਸਟਮ ਨੂੰ ਜਿਹੜੀ ਵਿਚਾਰ ਵਿੱਚ ਗੱਲ ਲੰਮੀ ਹੋ ਗਈ, ਪਰ ਇਹ ਗੱਲ ਵੀ ਕਰਨੀ ਬਣਦੀ ਹੈ।
ਜੀ। ਜੀ।
ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਵਿਚਾਰਧਾਰਾ ਇਹ ਬ੍ਰਹਿਮੰਡੀ ਹੈ, ਸਰਬ ਸ੍ਰਿਸ਼ਟ ਲਈ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਹੂੰ ਹੂੰ।
ਪਰ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਲਿਜਾਣ ਲਈ ਜਾਂ ਪੂਰੇ ਵਿਸ਼ਵ ਭਰ ਵਿੱਚ ਇੱਕ ਐਸਾ ਰਾਜ ਸਥਾਪਿਤ ਕਰਨ ਲਈ ਜਿਹੜੀ ਡਿਊਟੀ ਹੈ ਉਹ ਖਾਲਸਾ ਪੰਥ ਦੀ ਹੈ।
ਹੂੰ ਹੂੰ ਜੀ।
ਇਹ ਧਿਆਨ 'ਚ ਰੱਖਣ ਵਾਲੀ ਗੱਲ ਆ।
ਹੂੰ ਹੂੰ ਹੂੰ। ਮਤਲਬ ਉਹਨੇ ਪ੍ਰਗਟ ਜਿਹੜਾ ਹੋਣਾ ਉਹ ਪੰਥ ਦੇ ਥਰੂ ਹੀ ਹੋਣਾ ਹੈਗਾ।
ਉਹ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਅੱਗੇ ਪੰਥ ਨੇ ਤੋਰਨਾ, ਗੁਰਮੁਖਾਂ ਦੇ ਪੰਥ ਨੇ ਜਿਹੜੇ ਗੁਰੂ ਨਾਨਕ ਸਾਹਿਬ ਨੇ ਸਿਰਜੇ ਆ।
ਜੀ ਜੀ। ਹੂੰ।
ਪਰ ਆਪਾਂ ਥੋੜ੍ਹੀ ਜਿਹੀ ਗੱਲ ਲੰਮੀ ਨਾ ਇੱਥੇ ਕੀ ਲੈ ਆਉਂਦੇ ਆ।
ਜੀ।
ਹੁਣ ਗੁਰੂ ਨਾਨਕ ਸਾਹਿਬ ਨੇ ਇਹਦੇ 'ਚ ਰਾਜਸੀ ਗੱਲ ਵੀ ਲਿਆਂਦੀ, ਇਹ 'ਚ ਸਮਾਜਿਕ ਗੱਲ ਵੀ ਲਿਆਂਦੀ, ਇਹ 'ਚ ਧਾਰਮਿਕ ਗੱਲ ਵੀ ਲਿਆਂਦੀ, ਔਰ ਸਾਰੀਆਂ ਚੀਜ਼ਾਂ ਦੇ ਬਦਲ ਲਈ ਉਹਨਾਂ ਨੇ ਜਿਹੜਾ ਇਹ ਨਿਰਮਲ ਪੰਥ ਚਲਾਇਆ ਤੇ ਉਹਦਾ ਜਿਹੜਾ ਆਧਾਰ ਬਣਾਇਆ ਉਹ ਬਣਾਈ ਧੁਰ ਕੀ ਬਾਣੀ।
ਹੂੰ ਹੂੰ। ਜੀ। ਤੀਸਰ ਪੰਥ ਦੀ ਜਿਹੜੀ ਜੀ। ਹੂੰ ਹੂੰ ਹੂੰ।
ਖਾਸ ਨੋਟ ਕਰਨ ਵਾਲੀ ਗੱਲ ਆ।
ਜੀ ਬਿਲਕੁਲ। ਜਦੋਂ ਆਪਾਂ ਗੁਰੂ ਨਾਨਕ ਸਾਹਿਬ ਦੀ ਗੱਲ ਕਰਦੇ ਹਾਂ ਜਾਂ ਜਿਸ ਤਰੀਕੇ ਦੇ ਨਾਲ ਪ੍ਰਚਾਰਿਆ ਜਾਂਦਾ ਹੈ, ਉਹ ਇਹੀ ਪ੍ਰਚਾਰਿਆ ਜਾਂਦਾ ਹੈ ਕਿ ਗੁਰੂ ਨਾਨਕ ਸਾਹਿਬ ਇੱਕ ਇੱਕ ਸਾਧ ਟਾਈਪ ਸਨ ਜਾਂ ਖਾਸ ਕਰਕੇ ਜਿਹੜਾ ਸਿੱਖ ਵਿਰੋਧੀਆਂ ਵੱਲੋਂ ਪ੍ਰਚਾਰਿਆ ਜਾਂਦਾ ਕਿ ਉਹ ਜੀ ਹਿੰਸਾਵਾਦੀ ਨਹੀਂ ਸਨ, ਉਹਨਾਂ ਨੇ ਕਿਤੇ ਰਾਜ ਦੀ ਕੋਈ ਗੱਲ ਨਹੀਂ ਕੀਤੀ।
ਹਾਂ
ਪਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਥੇਦਾਰ ਜੀ ਦਰਜ ਹੈਗਾ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਮ ਦੇ। ਫਿਰ ਕਿਹੜੇ ਰਾਜ ਦੀ ਗੱਲ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਉਂਦੀ ਹੈ? ਗੁਰੂ ਨਾਨਕ ਸਾਹਿਬ ਦੇ ਜੀਵਨ ਤੇ ਜੇ ਆਪਾਂ ਥੋੜ੍ਹੀ ਜਿਹੀ ਪੰਛੀ ਝਾਤ ਮਾਰਨੀ ਹੋਵੇ, ਕਿਉਂਕਿ ਆਪਾਂ ਪੰਛੀ ਝਾਤ ਮਾਰ ਰਹੇ ਹਾਂ ਸਾਰੇ ਹੀ ਗੁਰੂ ਸਾਹਿਬਾਨ ਦੇ ਜੀਵਨ ਤੇ, ਕੀ ਕੀ ਸਾਨੂੰ ਗੁਰੂ ਸਾਹਿਬ ਸਿਧਾਂਤ ਦੇ ਕੇ ਗਏ ਨੇ, ਕਿਸ ਤਰੀਕੇ ਦੇ ਨਾਲ ਤੀਸਰ ਪੰਥ ਨੂੰ ਬਾਕੀ ਦੇ ਦੋ ਦੇ ਨਾਲੋਂ ਨਿਖੇੜ ਕੇ ਗਏ ਨੇ, ਇਹ ਜਿਹੜਾ ਆਪਾਂ ਇਹਨਾਂ ਐਪੀਸੋਡਸ ਦੇ ਵਿੱਚ ਜਿਹੜਾ ਦੱਸਣਾ ਹੈਗਾ ਜੀ।
ਇਹਦਾ ਸਰਦਾਰ ਜਗਜੀਤ ਸਿੰਘ ਜੀ ਕੀ ਆ ਕਿ ਗੁਰੂ ਨਾਨਕ ਸਾਹਿਬ ਨੇ ਦੇਖ ਲਿਆ ਕਿ ਰਾਜਸੀ ਪਲਟੇ ਤੋਂ ਬਿਨਾਂ ਤਾਂ ਗੱਲ ਬਣ ਹੀ ਨਹੀਂ ਸਕਦੀ, ਇਹ ਸਾਰਾ ਸਿਸਟਮ ਤਾਂ ਬਦਲਣਾ ਪਊ।
ਹੂੰ ਜੀ।
ਪਰ ਹੁਣ ਐਡਾ ਵੱਡਾ ਸਿਸਟਮ ਬਦਲਣ ਲਈ ਇੰਨੇ ਚਿਰ ਲਈ ਇੱਕ ਜਿਹੜੀ ਤੁਹਾਨੂੰ ਮਨੁੱਖੀ ਜੀਵਨ ਆ ਉਹ ਕਾਫੀ ਨਹੀਂ ਹੈ।
ਹੂੰ
ਇਸ ਕਰਕੇ ਜਿਹੜਾ ਸਾਡਾ ਸਿਧਾਂਤ ਆ, ਦੇਖਣ ਨੂੰ ਭਾਵੇਂ ਦਸ ਗੁਰੂ ਆ, ਲੇਕਿਨ ਗੁਰੂ ਇੱਕੋ ਹੀ ਆ, ਗੁਰੂ ਨਾਨਕ ਦੀ ਜੋਤ।
ਹੂੰ ਜੀ।
ਤੇ ਜੇ ਤੇ ਮੋਹਰ ਲਾਉਂਦੇ ਆ ਗੁਰੂ ਗ੍ਰੰਥ ਸਾਹਿਬ ਜੀ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਏ।
ਸਹਿਕਾਇਆ ਫਿਰ ਪਲਟੇ ਜੀ।
ਗੁਰੂ ਨਾਨਕ ਨੇ ਹੀ ਜਿਹੜਾ ਇਹ ਜਿੱਦਾਂ ਆਪ ਨੇ ਕਿਹਾ ਕਿ ਕੱਲੇ ਕੱਲੇ ਹਰ ਗੁਰ ਵਿਅਕਤੀ ਨੇ ਗੁਰੂ ਨਾਨਕ ਦੀ ਜੋਤ ਨੇ ਕਿਹੜਾ ਕਿਹੜੀ ਭੂਮਿਕਾ ਨਿਭਾਈ।
ਜੀ।
ਹੁਣ ਜਿਹੜਾ ਰਾਜ ਤਾਂ ਗੁਰੂ ਨਾਨਕ ਨੇ ਚਲਾਇਆ, ਪਰ ਇੰਨੀਆਂ ਸਦੀਆਂ ਤੋਂ ਇੰਨਾ ਕੁਛ ਜਿਹੜਾ ਉਹਨੂੰ ਉਲਟਾਉਣ ਲਈ ਉੱਥੇ, ਅੱਛਾ ਜਿਹੜਾ ਆਪ ਕਹਿੰਦੇ ਆ ਕਿ ਗੁਰੂ ਨਾਨਕ ਸਾਹਿਬ ਦੀ ਰਾਜ ਚਲਾਉਣ ਦੀ ਆਧਾਰ ਹੋ ਗਿਆ ਧੁਰ ਕੀ ਬਾਣੀ, ਤੇ ਰਾਜ ਦਾ ਸੰਕਲਪ ਹੋ ਗਿਆ ਹਲੀਮੀ ਰਾਜ। ਤੇ ਹਲੀਮੀ ਰਾਜ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਉਹਨਾਂ ਦੇ ਹੱਥਾਂ 'ਚ ਰਾਜ ਪ੍ਰਬੰਧ ਆਮ ਲੋਕਾਂ ਦੇ ਹੱਥਾਂ 'ਚ ਹੋਣਾ ਚਾਹੀਦਾ, ਜਿਹੜੇ ਕਿਰਤ ਕਰਨ ਵਾਲੇ ਹੋਣ, ਜਿਹੜੇ ਵੰਡ ਛਕਣ ਵਾਲੇ ਹੋਣ ਤੇ ਜਿਹੜੇ ਨਾਮ ਜਪਣ ਵਾਲੇ ਹੋਣ। ਇਹ ਖਾਸ ਧਿਆਨ ਦੇਣ ਵਾਲੀ ਗੱਲ ਆ।
ਹੂੰ ਹੂੰ ਹੂੰ
ਇਹ ਗੁਰੂ ਸਾਹਿਬ ਦਾ ਫਲਸਫਾ ਦਾ ਪੂਰੀ ਦੁਨੀਆ ਤੇ ਢੁਕਦਾ,
ਹੂੰ ਬਿਲਕੁਲ। ਔਰ ਜੇ ਇਹੀ ਫਲਸਫਾ ਮੰਨ ਲਿਆ ਜਾਵੇ ਤੇ ਮਨੁੱਖਤਾ ਦੇ ਜਿਹੜੇ ਬਹੁਤ ਸਾਰੇ ਜਿਹੜੇ ਆਪਾਂ ਕਹਿ ਲਈਏ ਕਿ ਗਲਤ ਕੰਮ ਹੋ ਰਹੇ, ਉਹ ਆਪਣੇ ਆਪ ਹੀ ਬੰਦ ਹੋ ਜਾਣਗੇ।
ਇਹ ਪੂਰੀ ਦੁਨੀਆ 'ਚ। ਜੇ ਇਹੀ ਕਹਿ ਰਹੇ ਹਾਂ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਖਾਲਸਾ ਪੰਥ ਨੇ ਅੱਗੇ ਤੋਰਨਾ, ਔਰ ਤੋਰ ਵੀ ਰਿਹਾ ਔਰ ਤੋਰੂਗਾ ਵੀ, ਇਹ ਗੱਲ ਰੁਕ ਨਹੀਂ ਸਕਦੀ।
ਹੂੰ ਹੂੰ ਜੀ ਜੀ। ਹੂੰ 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 ਜੀ ਬਿਲਕੁਲ।
ਲੇਕਿਨ ਇਹ ਨੈਰੇਟਿਵ ਇੱਦਾਂ ਦਾ ਸਿਰਜ ਦੇਣਾ ਵੀ ਗੁਰੂ ਨਾਨਕ ਸਿਰਫ ਇੱਕ ਸੁਧਾਰਕ ਸੀ, ਲੇਕਿਨ ਅਸੀਂ ਇਹ ਸਾਰੇ ਪ੍ਰੋਗਰਾਮ 'ਚ ਸਿੱਧ ਕਰਾਂਗੇ।
ਹੂੰ
ਪਹਿਲੀ ਤਾਂ ਗੱਲ ਇਹ ਗੁਰੂ ਨਾਨਕ ਮਨੁੱਖ ਨਹੀਂ ਸੀ।
ਹੂੰ
ਦੂਜੀ ਗੱਲ ਸੁਧਾਰ ਹੁੰਦਾ ਜੇ ਉਹ ਗੱਲ ਉੱਦਾਂ ਹੀ ਰਹਿ ਜਾਵੇ ਤਾਂ ਉਹ 'ਚ ਕੋਈ ਸੁਧਾਰ ਕਰ ਲਓ।
ਜੀ।
ਇੱਧਰ ਤੇ ਇਹ ਆ ਕਿ ਜਿੱਥੇ ਬ੍ਰਾਹਮਣੀ ਵਿਚਾਰਧਾਰਾ ਦਾ ਪੂਰੀ ਤਰ੍ਹਾਂ ਅੰਤ ਹੁੰਦਾ, ਉੱਥੋਂ ਸਿੱਖ ਧਰਮ ਦਾ ਆਰੰਭ ਹੁੰਦਾ।
ਹੂੰ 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 ਜੀ।
ਸਮਝਦੇ ਨਾ? ਜੇ ਤੁਸੀਂ ਮੈਨੂੰ ਦੋ ਮਿੰਟ ਦਿੰਦੇ ਆ, ਜਿਹੜਾ ਹੁਣ ਬਾਰ-ਬਾਰ ਕਹਿ ਰਹੇ ਆ ਜੀ ਕਿ ਇਹ ਸਿੱਖ ਧਰਮ ਤੇ ਹਿੰਦੂ ਧਰਮ ਇੱਕੋ ਹੀ ਹੈ, ਇਹ ਤਾਂ ਗੁਰੂ ਸਾਹਿਬ ਨੇ ਮੂਲ ਮੰਤਰ ਦੇ ਵਿੱਚ ਹੀ ਸਿੱਖ ਧਰਮ ਤੇ ਹਿੰਦੂ ਧਰਮ ਦੇ ਵਿੱਚ ਅਕਾਲ ਪੁਰਖ ਦੇ ਹੁਕਮ ਨਾਲ ਇੱਕ ਲਕੀਰ ਖਿੱਚੀ ਹੈ।
ਜ਼ਰੂਰ। ਹੂੰ ਜੀ।
ਔਰ ਬੜੀ ਛੋਟੀ ਜਿਹੀ ਗੱਲ ਤੇ ਜਦੋਂ ਆਪਾਂ ਗੁਰਮਤਿ ਕਹਿੰਦੇ ਇੱਕ ਓੰਕਾਰ, ਉਹ ਕਹਿੰਦੇ ਆ ਵੀ ਇਹ ਜਿਹੜੇ ਅਨਮਤ ਵਾਲੇ ਆ, ਇਹ ਅਨੇਕਾਂ ਭਗਵਾਨਾਂ ਨੂੰ ਤੇ ਤੇਤੀ ਕਰੋੜ ਦੇਵੀ ਦੇਵਤੇ ਨੂੰ ਮੰਨਦੇ ਆ।
ਹੂੰ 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 ਹੂੰ
ਤੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਵਿਚਾਰਧਾਰਾ, ਉਹ ਕਹਿੰਦੇ ਪਰਮਾਤਮਾ ਇੱਕ ਆ ਜੋ ਸਰਬ ਵਿਆਪਕ ਆ।
ਹੂੰ
ਫਰਕ ਤਾਂ ਸਿੱਧਾ ਆਉਂਦਾ ਨਾ, ਇੱਧਰ ਤੇਤੀ ਕਰੋੜ, ਉੱਧਰ ਸਿਰਫ ਇੱਕ।
ਜੀ ਜੀ। ਹੂੰ
ਅੱਛਾ, ਗਾਂਹ ਜਿਹੜਾ ਕਰਤਾ ਪੁਰਖ, ਹੁਣ ਜਿਹੜਾ ਕਰਤਾ ਪੁਰਖ ਗੁਰੂ ਨਾਨਕ ਦਾ ਆ, ਉਹ ਕੇਵਲ ਇੱਕੋ ਹੀ ਪਰਮਾਤਮਾ ਜਿਹੜਾ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਆ, ਇੱਕ।
ਹੂੰ
ਔਰ ਦੂਏ ਬੰਨੇ ਇਹਨਾਂ ਦੇ ਹਿੰਦੂਆਂ ਦਾ ਮਿਥਿਹਾਸ ਕੀ ਕਹਿੰਦਾ ਕਿ ਬ੍ਰਹਮਾ, ਵਿਸ਼ਨ, ਮਹੇਸ਼ ਇਹ ਸ੍ਰਿਸ਼ਟੀ ਦੇ ਰਚਨਹਾਰ ਆ ਤੇ ਪਾਲਣਹਾਰ ਆ।
ਜੀ ਜੀ ਜੀ।
ਸੋ ਇਹ ਐਡਾ ਵੱਡਾ ਜਿਹੜਾ ਮੁੱਢੋਂ ਹੀ ਗੱਲ ਜਿਹੜੀ
ਹੂੰ ਹੂੰ ਮਤਲਬ ਮੂਲ ਮੰਤਰ ਦੇ ਲਫ਼ਜ਼ਾਂ ਦੇ ਵਿੱਚ ਹੀ ਆਪਾਂ ਕਹਿ ਲਈਏ ਕਿ ਜਿਹੜਾ ਉੱਥੇ ਪੂਰਾ ਜਿਹੜਾ ਡਿਫਰੈਂਸ਼ੀਏਟ ਜਿਹੜੀ ਗੱਲ ਹੈ ਅਲੱਗ-ਅਲੱਗ ਹੋ ਜਾਂਦੀ ਹੈ।
ਹਿੰਦੂ ਕਲੀਅਰ ਕਰ ਦਈਏ, ਹਿੰਦੂ ਧਰਮ ਤੇ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਮੂਲ ਮੰਤਰ ਤੇ ਹੀ ਲਕੀਰ ਵਾਹਤੀ ਪੂਰੀ ਤਰ੍ਹਾਂ।
ਹੂੰ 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 ਜੀ।
ਦੂਜੀ ਗੱਲ ਰਹਿ ਗਈ ਕਿ ਜਦੋਂ ਇਹ ਅੱਜ ਵੀ ਮਨੂ ਸਿਮਰਤੀ ਨੂੰ ਮੰਨਦਾ ਹਿੰਦੂ ਸਮਾਜ ਜਿਹੜਾ, ਤੇ ਗੁਰੂ ਨਾਨਕ ਸਾਹਿਬ ਨੇ ਪੂਰਨ ਤੌਰ ਤੇ ਮਨੂ ਸਿਮਰਤੀ ਦਾ ਬਦਲ ਦਿੱਤਾ ਨਿਰਮਲ ਪੰਥ।
ਹੂੰ ਜੀ।
ਗੱਲ ਤੁਹਾਡੀ ਸਮਝ ਆਈ?
ਜੀ ਜੀ।
ਦੂਜਾ, ਪੰਥ ਦੇ ਵਿੱਚ ਜਿਨ੍ਹਾਂ ਨੇ ਚਲਾਉਣਾ ਉਹ ਗੁਰਮੁਖ ਹੋ ਗਿਆ। ਹੁਣ ਗੁਰਮੁਖ ਦੀ ਵਿਆਖਿਆ ਬ੍ਰਹਮ ਗਿਆਨੀ ਵਾਲੀ ਬਣਦੀ।
ਹੂੰ ਹੂੰ ਹੂੰ
ਸੋ ਇੱਧਰ ਜਿਹੜਾ ਸਾਰਾ ਸਿਸਟਮ ਆ, ਇਹ ਸਾਰੇ ਮਿਥਿਹਾਸ ਦੇਵਤਿਆਂ ਦਾ ਆਉਂਦਾ, ਔਰ ਉਹ ਵੀ ਤੇਤੀ ਕਰੋੜ ਦਾ।
ਜੀ। ਹੂੰ
ਅਸੀਂ ਸਿਰਫ ਸਾਡੇ ਗੁਰੂ ਸਾਹਿਬਾਨ ਨੂੰ ਜਿਹੜੇ ਬਾਰ-ਬਾਰ ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹ ਜੀ ਰਾਸ਼ਟਰਵਾਦੀ ਸੀ, ਗੁਰੂ ਸਾਹਿਬ ਨੂੰ ਤੁਸੀਂ ਕਿਸੇ ਤਰ੍ਹਾਂ ਵੀ ਖਾ ਗੁਰੂ ਨਾਨਕ ਨੂੰ ਰਾਸ਼ਟਰਵਾਦ ਦੇ ਘੇਰੇ 'ਚ ਇਸ ਕਰਕੇ ਨਹੀਂ ਲਿਆ ਸਕਦੇ ਕਿ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਮਨੁੱਖਤਾਵਾਦੀ ਤੇ ਬ੍ਰਹਿਮੰਡੀ ਵਿਚਾਰਧਾਰਾ।
ਹੂੰ ਹੂੰ ਹੂੰ
ਹੁਣ ਬ੍ਰਹਿਮੰਡੀ ਵਿਚਾਰਧਾਰਾ ਨੂੰ ਤੁਸੀਂ ਇੱਕ ਰਾਸ਼ਟਰ 'ਚ ਕਿੱਦਾਂ ਬੰਨ੍ਹ ਲਓਗੇ?
ਮਤਲਬ ਜਿਹੜਾ ਗੁਰੂ ਸਾਹਿਬ ਦਾ ਦੈਵੀ ਰੁਤਬਾ ਹੈਗਾ ਉਹਨੂੰ ਹਮੇਸ਼ਾ ਹੀ ਜਿਹੜਾ ਪਿੱਛੇ ਰੱਖਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ।
ਦੈਵੀ ਰੁਤਬਾ ਔਰ ਦੈਵੀ ਰੁਤਬੇ ਦੀ ਵਿਆਖਿਆ ਗੁਰੂ ਗ੍ਰੰਥ ਸਾਹਿਬ 'ਚ ਹੈ।
ਹੂੰ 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 ਜੀ ਬਿਲਕੁਲ। ਤੇ ਜਥੇਦਾਰ ਜੀ, ਥੋੜ੍ਹਾ ਜਿਹਾ ਹੋਰ ਗੁਰੂ ਨਾਨਕ ਸਾਹਿਬ ਦੇ ਜੀਵਨ ਦੀ ਹੋਰ ਕਿਹੜੀ ਇਹੋ ਜਿਹੀ ਵਿਲੱਖਣ ਘਟਨਾ ਹੈਗੀ ਆ ਜਿਹੜੀ ਪੂਰਾ ਨਿਖੇੜਾ ਕਰਦੀ ਹੈਗੀ ਹੈ?
ਹਾਂ, ਦੇਖੋ ਜਗਜੀਤ ਸਿੰਘ ਜੀ, ਪਹਿਲੀ ਤਾਂ ਗੱਲ ਹੋ ਗਈ ਵੀ ਇੱਥੇ ਹੀ ਜਿਹੜਾ ਨਿਖੇੜਾ ਹੋ ਗਿਆ।
ਹੂੰ
ਦੂਜੀ ਗੱਲ ਇਹ ਆ, ਜੇ ਤੁਸੀਂ ਹੁਣ ਪੁੱਛਿਆ ਤੇ ਆਪਾਂ ਨੂੰ ਥੋੜ੍ਹਾ ਜਿਹਾ ਫਿਰ ਪਿੱਛੋਂ ਜਾਣਾ ਪਊਗਾ।
ਜੀ।
ਇਹ ਸਾਡੇ ਆਮ ਇੱਕ ਗੱਲ ਬੜੀ ਤੇ ਜ਼ੋਰ ਦਿੱਤਾ ਗਿਆ ਵੀ ਗੁਰੂ ਨਾਨਕ ਸਾਹਿਬ ਨੇ ਜਨੇਊ ਨਹੀਂ ਸੀ ਪਾਇਆ।
ਹੂੰ
ਇਹ ਵੀ ਅੱਜ ਗੱਲ ਨੋਟ ਕਰਨ ਵਾਲੀ ਹੈ।
ਜੀ।
ਜਨੇਊ ਦੀ ਸਿਰਫ ਉਹਨਾਂ ਵਿਆਖਿਆ ਗੁਰੂ ਸਾਹਿਬ ਨੇ ਦਿੱਤੀ। ਗੱਲ ਇਹ ਆ ਕਿ ਬ੍ਰਾਹਮੀ ਕੁਲ 'ਚ ਜਨੇਊ ਪਾਉਣ ਤੋਂ ਪਹਿਲਾਂ ਭੱਦਣ ਕੀਤਾ ਜਾਂਦਾ ਸੀ ਤੇ ਅੱਜ ਵੀ ਕੀਤਾ ਜਾਂਦਾ।
ਹੂੰ।
ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਸਾਨੂੰ ਅਕਾਲ ਪੁਰਖ ਦਾ ਜਿਹੜਾ ਸਰੂਪ ਆ, ਅਸੀਂ ਉਹਦੇ 'ਚ ਕੋਈ ਭੰਨ ਤੋੜ ਨਹੀਂ ਕਰ ਸਕਦੇ।
ਭੱਦਣ ਕੀਤਾ ਜਾਂਦਾ ਸੀ ਮਤਲਬ ਜੀ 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 ਜੀ।
ਪੂਰੀ ਤਰ੍ਹਾਂ ਸਿਰ ਮੁੰਨਿਆ ਜਾਂਦਾ, ਉਸ ਤਰ੍ਹਾਂ ਨਾਲ ਸਿਰ ਮੁੰਨਿਆ ਜਾਂਦਾ ਤੇ ਅੱਜ ਵੀ ਮੁੰਨਿਆ ਜਾਂਦਾ ਜਨੇਊ ਪਾਉਣ ਤੋਂ ਪਹਿਲਾਂ।
ਹੂੰ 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 ਜੀ ਜੀ ਜੀ।
ਇਹ ਨੁਕਤੇ ਨੂੰ ਲੁਕੋਈ ਜਾਂਦੇ ਸਾਰੇ।
ਮਤਲਬ ਗੁਰੂ ਸਾਹਿਬ ਨੇ ਉਹ ਰਿਜੈਕਟ ਕਰਤਾ, ਜੇ ਜਨੇਊ ਰਿਜੈਕਟ ਕਰਦਾ ਤੇ ਉਹ ਵੀ ਰਿਜੈਕਟ ਕਰਤਾ।
ਜਨੇਊ ਤੋਂ ਬਾਅਦ ਦੀ ਗੱਲ ਆ।
ਬਾਅਦ ਦੀ ਗੱਲ ਹੈ ਜੀ।
ਉਹ ਕਹਿੰਦੇ ਕਿ ਸਾਨੂੰ ਅਕਾਲ ਪੁਰਖ ਨੇ ਜਿਹੜਾ ਸਰੂਪ ਦੇ ਕੇ ਭੇਜਿਆ, ਇਹ ਅਕਾਲ ਪੁਰਖ ਦਾ ਆਪਣਾ ਸਰੂਪ ਆ।
ਹੂੰ ਹੂੰ
ਔਰ ਇਹਦੇ ਲਈ ਜਗਜੀਤ ਸਿੰਘ ਜੀ ਬਹੁਤ ਹਵਾਲੇ ਮਿਲਦੇ ਜਿਹੜੇ ਕਾਜ਼ੀਆਂ ਦੇ ਨਾਲ ਜਦੋਂ ਕੋਈ ਗੱਲ ਹੁੰਦੀ ਹੈ ਤੇ ਉਹ ਸਪਸ਼ਟ ਕਰਦੇ ਗੁਰੂ ਸਾਹਿਬ ਵੀ ਇਹ ਜਿਹੜਾ ਤੁਹਾਨੂੰ ਸਰੀਰ ਦੀ ਰਚਨਾ ਅਕਾਲ ਪੁਰਖ ਨੇ ਦਿੱਤੀ ਹੈ, ਇਹਦੇ 'ਚ ਭੰਨ ਤੋੜ ਕਰਨ ਦਾ ਅਧਿਕਾਰ ਕਿਸੇ ਨੂੰ ਨਹੀਂ ਹੈ।
ਹੂੰ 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 ਹੂੰ
ਹੁਣ ਜਿਹੜਾ ਤੁਸੀਂ ਕਹਿੰਦੇ ਖਾਸ ਘਟਨਾ ਤੇ ਪਹਿਲੀ ਇਹ ਹੋ ਗਈ, ਉਹਨਾਂ ਨੇ ਕਿਹਾ ਵੀ ਇਹ ਸਾਡਾ ਪੰਥ ਜਿਹੜਾ ਕੇਸਾਧਾਰੀਆਂ ਦਾ ਪੰਥ ਹੋਊਗਾ,
ਜੀ ਜੀ।
ਗੁਰੂ ਨਾਨਕ ਦਾ ਪੰਥ ਕੇਸਾਧਾਰੀਆਂ ਦਾ ਪੰਥ। ਤੇ ਦੂਜਾ ਲੱਗਦੇ ਹੱਥ ਹੀ ਜਗਜੀਤ ਸਿੰਘ ਜੀ, ਚਲੋ ਗੱਲ ਤਾਂ ਇੱਥੇ ਹੀ ਨਿਬੜਦੀ ਹੈ। ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਬਚਪਨ ਤੋਂ ਈਸਾਈ ਮਤ ਦੀ ਵਿੱਦਿਆ ਦੇਣੀ ਇਹਨਾਂ ਨੇ ਸ਼ੁਰੂ ਕੀਤੀ,
ਹੂੰ।
ਬੱਚਾ ਸੀਗਾ ਉਹਨੂੰ ਈਸਾਈ ਮਤ ਤਾਂ ਪੜ੍ਹਾਈ ਗਏ, ਪਰ ਕੇਸ ਰਹਿਣ ਦਿੱਤੇ ਉੱਦਾਂ ਹੀ, ਦਾੜ੍ਹੀ ਹਾਲੇ ਆਈ ਨਹੀਂ।
ਹੂੰ। ਜੀ।
ਤੇ ਇਹਨਾਂ ਦੇ ਪਾਦਰੀ ਨੇ ਜਿੰਨਾ ਇਹਨਾਂ ਨੇ ਸਾਡਾ ਸਿੱਖ ਇਤਿਹਾਸ ਦਾ ਸਿਧਾਂਤ ਪੜ੍ਹਿਆ, ਸਾਨੂੰ ਤੇ ਆਪ ਵੀ ਨਹੀਂ ਅਸੀਂ ਪੜ੍ਹਦੇ।
ਹੂੰ ਹੂੰ ਹੂੰ।
ਉਹਨੇ ਫਿਰ ਇੱਕ ਗੱਲ ਕਹੀ ਕਿ ਜਿੰਨਾ ਚਿਰ ਤੁਸੀਂ ਮਹਾਰਾਜਾ ਦਲੀਪ ਸਿੰਘ ਦੇ ਕੇਸ ਕਤਲ ਨਹੀਂ ਕਰਦੇ, ਓਨਾ ਚਿਰ ਇਹਦਾ ਨਾਤਾ ਗੁਰੂ ਨਾਨਕ ਨਾਲੋਂ ਨਹੀਂ ਟੁੱਟ ਸਕਦਾ।
ਹੂੰ ਹੂੰ। ਮਤਲਬ ਕੇਸਾਂ ਦੇ ਨਾਲ ਹੀ ਜਿਹੜਾ ਗੁਰੂ ਨਾਲ ਜਿਹੜਾ ਨਾਤਾ ਸਿੱਖ ਦਾ ਬਣਿਆ ਰਹਿੰਦਾ।
ਜਦੋਂ ਤੁਸੀਂ ਕੇਸ ਹਟਾਉਣੇ ਤਾਂ ਗੁਰੂ ਨਾਨਕ ਨੂੰ ਨਾਤਾ ਤੁਹਾਡਾ ਟੁੱਟ ਗਿਆ।
ਹੂੰ ਹੂੰ।
ਇਹ ਗੱਲ ਇਹਨੂੰ ਹੁਣ ਗੱਲ ਇਹ ਸੀ ਆਮ ਜਿਹੀ ਬਣਾ ਲਈ।
ਜੀ ਜੀ।
ਇਹਦੇ 'ਚ ਵੀ ਜਿਹੜਾ ਹੁਣ ਦੇਖੋ ਗੱਲ ਚੱਲ ਪਈ ਇੱਧਰ ਨੂੰ ਤੇ ਵਿੱਚ ਕਰਨੀ ਪੈ ਜਾਂਦੀ ਹੈ।
ਹੂੰ ਹੂੰ।
ਹੁਣ ਜਗਜੀਤ ਸਿੰਘ ਜੀ ਦੇਖੋ, ਆਹ ਸ਼ੁਭਦੀਪ ਸਿੰਘ ਮੂਸੇਵਾਲਾ, ਬਾਕੀ ਗੱਲਾਂ 'ਚ ਮੈਂ ਡਿਟੇਲ 'ਚ ਨਹੀਂ ਪੈਂਦਾ, ਪਰ ਇੱਕ ਗੱਲ ਉਹ ਸਾਬਤ ਕਰ ਗਿਆ ਕਿ ਉਹ ਦਸਤਾਰ ਜੂੜੇ 'ਤੇ ਸਜਾਉਂਦਾ ਸੀ।
ਹੂੰ। ਹੂੰ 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 ਹੂੰ।
ਹੁਣ ਦਸਤਾਰਾਂ ਕਿੰਨੇ ਪੰਜਾਬੀ ਗਾਇਕ ਆ ਸਿਰ ਮੁੰਨੇ ਆ, ਦਾੜ੍ਹੀਆਂ ਮੁੰਨਿਆਂ ਵਰਗੀਆਂ ਦੋ ਕੁ ਹਫ਼ਤਿਆਂ ਦੀਆਂ ਰੱਖ ਲਈਆਂ ਤੇ ਪੱਗ ਬੰਨ੍ਹ ਕੇ ਜਿਹੜਾ ਉਹ ਗੀਤ ਰਿਕਾਰਡ ਕਰਾ ਤਾ।
ਹੂੰ। ਜੀ ਜੀ।
ਪਰ ਉਹ ਇਹ ਲੈਸਨ ਪੰਜਾਬੀ ਬਾਕੀ ਤੇ ਜਿਹੜੇ ਆਪਾਂ ਸਾਰੀ ਜਿਹੜੀ ਦੁਨੀਆ ਵਿਆਖਿਆ ਕਰਦੀ ਹੈ, ਐਸ ਵਾਈ ਐਲ ਦਾ ਹੋ ਗਿਆ ਜਾਂ ਉਹਨੇ ਜਿਹੜੀ ਸੀਚਨ, ਪਰ ਖਾਸ ਇੱਕ ਗੱਲ ਆ ਵੀ ਨੋਟ ਕਰਨ ਵਾਲੀ ਹੈ ਵੀ ਉਹਨੇ ਆਪਣਾ ਜੂੜਾ ਨਹੀਂ ਤਿਆਗਿਆ ਹੈ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ ਹੂੰ।
ਔਰ ਇਹ ਗੱਲ ਸਿੱਖਣੀ ਚਾਹੀਦੀ ਸਾਡੇ ਜਿਹੜੇ ਖਾਸ ਕਰ ਸਿੱਖ ਪੰਜਾਬੀ ਗਾਇਕ ਹੈ।
ਹੂੰ।
ਕਿ ਜਿਹੜਾ ਸਰੂਪ ਗੁਰੂ ਨਾਨਕ ਨੇ ਕਿਹਾ ਕਿ ਜਿਹੜਾ ਅਕਾਲ ਪੁਰਖ ਨੇ ਸਾਨੂੰ ਦਿੱਤਾ, ਉਹ ਰੱਖਣਾ ਵੀ ਜ਼ਰੂਰੀ ਹੈ।
ਜੀ ਬਿਲਕੁਲ, ਤਾਂ ਹੀ ਜਿਹੜਾ ਸਾਡਾ ਜਿਹੜਾ ਰਿਸ਼ਤਾ ਜਿਹੜਾ ਹੈ ਉਹ ਬਣਿਆ ਰਹੇਗਾ। ਜਥੇਦਾਰ ਜੀ, ਇਹਦੇ 'ਚ ਗੁਰੂ ਨਾਨਕ ਸਾਹਿਬ ਦਾ ਜਦੋਂ ਖਾਸ ਕਰਕੇ ਆਪਾਂ ਗੱਲ ਨਿਖੇੜੇ ਦੀ ਕਰ ਰਹੇ ਹਾਂ ਤੇ ਗੁਰੂ ਸਾਹਿਬ ਦਾ ਜਦੋਂ ਆਨੰਦ ਕਾਰਜ ਹੁੰਦਾ ਹੈ ਉਹ ਕਿਸ ਰਹੁ ਰੀਤ ਦੇ ਨਾਲ ਹੁੰਦਾ ਹੈ? ਕਿਉਂਕਿ ਗੁਰੂ ਅੰਗਦ ਸਾਹਿਬ ਦਾ ਆਨੰਦ ਕਾਰਜ ਜਦੋਂ ਸਿੱਖ ਧਰਮ 'ਚ ਆਉਂਦੇ ਨੇ ਉਹਨਾਂ ਦਾ ਪਹਿਲਾਂ ਹੋ ਚੁੱਕਾ ਹੈ, ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਆਉਂਦੇ ਨੇ ਉਹਨਾਂ ਦਾ ਪਹਿਲਾਂ ਹੋ ਚੁੱਕਾ ਹੈ, ਤੇ ਗੁਰੂ ਨਾਨਕ ਸਾਹਿਬ ਦਾ ਆਨੰਦ ਕਾਰਜ ਕਿਵੇਂ ਆਉਂਦਾ, ਇਹ ਵੀ ਘਟਨਾ ਦਰਸ਼ਕਾਂ ਨਾਲ ਸਾਂਝੀ ਕਰ ਲਈਏ, ਕਿਉਂਕਿ ਇੱਥੇ ਵੀ ਬੜਾ ਵੱਡਾ ਜਿਹੜਾ ਨਿਖੇੜਾ ਹੈ ਉਹ ਹੁੰਦਾ ਹੈ।
ਬਿਲਕੁਲ ਬਿਲਕੁਲ ਹੁੰਦਾ। ਦੇਖੋ ਜਗਜੀਤ ਸਿੰਘ ਜੀ, ਪਹਿਲੀ ਤਾਂ ਗੱਲ ਹੈ ਜਦੋਂ ਗੁਰੂ ਨਾਨਕ ਸਾਹਿਬ ਨੇ ਹਿੰਦੂ ਮਤ ਦਾ ਹੀ ਤਿਆਗ ਕਰ ਦਿੱਤਾ,
ਹੂੰ ਹੂੰ
ਉਹਨਾਂ ਨੇ ਆਪਣੇ ਪਿਤਾ ਪੁਰਖੀ ਹਿੰਦੂ ਮਤ ਦਾ ਤਿਆਗ ਕਰ ਦਿੱਤਾ ਉਦੋਂ ਜਦੋਂ ਉਹਨਾਂ ਭੱਦਣ ਪਾਉਣ ਤੋਂ ਇਨਕਾਰ ਕਰਤਾ, ਜਨੇਊ ਪਾਉਣ ਤੋਂ ਇਨਕਾਰ ਕਰਤਾ।
ਹੂੰ ਜੀ ਜੀ
ਤੇ ਹੁਣ ਜਦ ਗੁਰੂ ਸਾਹਿਬ ਨੇ ਛੋਟੀ ਉਮਰ 'ਚ ਹਿੰਦੂ ਮਤ ਦਾ ਤਿਆਗ ਕਰ ਦਿੱਤਾ ਤੇ ਉਹਨਾਂ ਦੇ ਫਿਰ ਜਦੋਂ ਫੇਰੇ ਬੇਦੀ ਨਾ ਹਿੰਦੂ ਪਰਿਵਾਰਾਂ 'ਚ ਹੁੰਦੇ ਆ, ਤੇ ਉਹਨਾਂ ਨੇ ਸਪਸ਼ਟ ਕਿਹਾ ਵੀ ਸਾਡਾ ਇਹ ਜਿਹੜਾ ਹਿੰਦੂ ਮਤ ਆ, ਬੇਦੀ ਅਗਨੀ ਜਿਹੜੀ ਹੈ, ਇਹ ਸਾਡਾ ਇਸ਼ਟ ਨਹੀਂ ਹੈ, ਅਸੀਂ ਇਹਨੂੰ ਇਸ਼ਟ ਨਹੀਂ ਮੰਨਦੇ।
ਜੀ ਹੂੰ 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 ਜੀ ਜੀ ਜੀ
ਫੇਰ ਹੋਇਆ ਵੀ ਫੇਰ ਤੁਸੀਂ ਇਹ ਜਿਹੜੀ ਵਿਆਹ ਦੀ ਰਸਮ ਕਿੱਦਾਂ ਕਰੋਗੇ?
ਹੂੰ ਹੂੰ ਹੂੰ
ਤੇ ਫੇਰ ਇਤਿਹਾਸ 'ਚ ਹਵਾਲਾ ਮਿਲਦਾ ਕਿ ਗੁਰੂ ਸਾਹਿਬ ਨੇ ਮੂੰਹ ਕਿਹਾ ਕਿ ਇੱਕ ਉਹ ਮੰਗਾਓ, ਉਹ 'ਤੇ ਉਹਨਾਂ ਨੇ ਰੁਮਾਲ ਰੱਖ ਕੇ ਸਫੈਦ ਤੇ ਉਹ 'ਤੇ ਮੂਲ ਮੰਤਰ ਲਿਖ ਕੇ ਤੇ ਉਹਦੇ ਦੁਆਲੇ ਚਾਰ ਪਰਿਕਰਮਾ ਕੀਤੀਆਂ।
ਜੀ ਹੂੰ ਹੂੰ ਹੂੰ
ਫੇਰੇ ਸੱਤ ਹੁੰਦੇ ਆ।
ਹੂੰ
ਪਹਿਲੀ ਗੱਲ ਤੇ ਇੱਥੋਂ ਕੱਟੀ ਗਈ, ਚਾਰ ਪਰਿਕਰਮਾ ਕੀਤੀਆਂ ਤੇ ਕੀਤੀਆਂ ਮੂਲ ਮੰਤਰ ਦੇ ਦੁਆਲੇ।
ਹੂੰ ਹੂੰ ਜੀ ਜੀ ਔਰ ਕੀਤੀਆਂ ਮੂਲ ਮੰਤਰ ਦੇ ਦੁਆਲੇ। ਹੂੰ
ਤੇ ਇਹਦੇ 'ਚ ਇੱਕ ਲਫ਼ਜ਼ ਆਉਂਦਾ ਗੁਰਦੁਆਰੇ, ਇਹ ਗੁਰੂ ਗ੍ਰੰਥ ਸਾਹਿਬ 'ਚ ਵੀ ਸ਼ਬਦ ਹੈ, ਹੁਣ ਮੈਨੂੰ ਪੂਰਾ ਨਹੀਂ ਭੁੱਲਦਾ, ਪਰ ਇੱਦਾਂ ਹੀ ਆ, ਗੁਰਦੁਆਰੇ ਵਿਆਹ, ਹਮਾਰਾ ਵਿਆਹ ਗੁਰਦੁਆਰੇ ਹੋਇਆ, ਕਿ ਗੁਰੂ ਦੇ ਦੁਆਰਾ ਮੇਰਾ ਵਿਆਹ ਹੋਇਆ।
ਹੂੰ ਹੂੰ ਜੀ ਜੀ
ਔਰ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਮਿਲ ਜਾਂਦਾ।
ਹੂੰ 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 ਮਤਲਬ ਗੱਲ ਆਪਾਂ ਇੱਥੇ ਪੂਰੀ ਜਿਹੜੀ ਸਿਧਾਂਤਕ ਪੱਖ ਤੋਂ ਜਿਹੜੀ ਕਰਨੀ ਹੈਗੀ, ਗੁਰੂ ਸਾਹਿਬਾਨ ਦਾ ਜਿਹੜਾ ਜੀਵਨ ਹੈ ਉਹ ਡਿਟੇਲ ਦੇ ਵਿੱਚ ਆਪਾਂ ਕਰ ਚੁੱਕੇ ਹਾਂ।
ਸਮਝਦੇ ਨਾ ਜੀ ਗੱਲ? ਹਾਂ,
ਪੰਛੀ ਝਾਤ ਜਿਹੜੀ ਆਪਾਂ ਇਹ ਮਾਰਨੀ ਜਿਹੜੀ ਹੈ ਬਹੁਤ ਜ਼ਰੂਰੀ ਜਿਹੜੀ ਹੋ ਜਾਂਦੀ ਹੈ।
ਨਹੀਂ ਇਹ ਤਾਂ ਬੜੀ ਸਪਸ਼ਟ। ਹਾਂ,
ਤੇ ਦੂਜੇ ਬੰਨੇ ਗੁਰੂ ਸਾਹਿਬ ਨੇ ਇੱਕ ਵਿਲੱਖਣ ਪੂਰੀ ਦੁਨੀਆ ਤੋਂ ਜਿਹੜਾ ਵੱਖਰਾ ਇੱਕ ਸਿਧਾਂਤ ਜਿਹੜਾ ਦਿੱਤਾ, ਥਾਪਿਆ ਲੈਣਾ ਜੀਮ ਦੇ, ਮਤਲਬ ਆਪਣਾ ਜਿਹੜਾ ਗੁਰਿਆਈ ਹੈਗੀ ਆ ਗੁਰਗੱਦੀ ਅੱਗੇ ਗੁਰੂ ਸਾਹਿਬ ਨੇ ਜਿਹੜੀ ਤੋਰ ਦਿੱਤੀ। ਤੇ ਗੁਰੂ ਅੰਗਦ ਸਾਹਿਬ ਨੇ ਹਰੇਕ ਹੀ, ਜਿੱਦਾਂ ਜਥੇਦਾਰ ਹੁਣੀ ਪਹਿਲਾਂ ਦੱਸ ਕੇ ਆਏ ਕਿ ਗੁਰੂ ਸਾਹਿਬਾਨ ਨੇ ਹਰੇਕ ਗੁਰੂ ਸਾਹਿਬਾਨ ਨੇ ਆਪਣੇ ਜੀਵਨ ਕਾਲ ਦੇ ਵਿੱਚ ਪੁਰਾਣੇ ਗੁਰੂ ਸਾਹਿਬ ਵਾਲੇ ਵਾਲੇ ਜਿਹੜੇ ਕਾਰਜ ਸਨ ਉਹਨਾਂ ਨੂੰ ਜਾਰੀ ਰੱਖਿਆ ਤੇ ਨਵਾਂ ਕੁਝ ਜਿਹੜਾ ਹੈ ਮਨੁੱਖਤਾ ਨੂੰ ਦਿੱਤਾ। ਜਥੇਦਾਰ ਜੀ, ਗੁਰੂ ਅੰਗਦ ਸਾਹਿਬ ਦੀ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੂੰ ਗੁਰਗੱਦੀ ਦਿੱਤੀ ਗਈ, ਗੁਰੂ ਸਾਹਿਬ ਆਪ ਜਿਹੜਾ ਹੈਗਾ ਗੁਰਗੱਦੀ ਦਿੰਦੇ ਨੇ, ਕਿਵੇਂ ਦੇਖਦੇ ਹੋ?
ਜਿਹੜਾ ਜਗਜੀਤ ਸਿੰਘ ਜੀ ਅੱਦੋਂ ਪਹਿਲਾਂ ਇੱਕ ਇੱਕੋ ਹੀ ਸੈਕਿੰਡ ਮੈਂ ਲੈਣਾ ਕਿ ਗੁਰੂ ਨਾਨਕ ਸਾਹਿਬ ਨੇ ਜਿਹੜੀ ਆਪਾਂ ਕਹਿ ਨਾ ਕਿ ਦਸਾਂ ਜੋਤਾਂ 'ਚ ਸਿਧਾਂਤ ਇੱਕ ਰਿਹਾ, ਉਹਨਾਂ ਨੇ ਤਾਂ ਗੁਰੂ ਗ੍ਰੰਥ ਗੁਰੂ ਪੰਥ ਦੇ ਬੀਜ ਵੀ ਇਹਨਾਂ ਸ਼ਬਦਾਂ 'ਚ ਬੋਲੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਤੁਹਾਡੀ ਤੁਸੀਂ ਇਹ ਮੋਮ ਦੇ ਦੰਦਾਂ ਨਾਲ ਲੋਹਾ ਕਿੱਦਾਂ ਖਾ ਸਕਦੇ ਆ, ਜਾਂ ਤੁਹਾਡੇ ਕੋਲ ਕੀ ਕਰਾਮਾਤ ਆ ਕਿ ਤੁਸੀਂ ਏਡੀ ਐਡਾ ਬਦਲ ਲੈ ਆਓਗੇ।
ਹੂੰ ਜੀ।
ਤੇ ਉਹਨਾਂ ਨੇ ਕਿਹਾ ਸੀ ਗੁਰਬਾਣੀ ਗੁਰਸੰਗਤ ਬਨਾ ਬਿਨਾਂ ਦੂਜੀ ਓਟ ਨਹੀਂ ਹੈ ਰਾਈ। ਇੱਥੇ ਗੁਰੂ ਗ੍ਰੰਥ ਗੁਰੂ ਪੰਥ ਦੇ ਬੀਜ ਵੀ ਗੁਰੂ ਨਾਨਕ ਸਾਹਿਬ ਹੀ ਬੀਜ ਗਏ।
ਬਿਲਕੁਲ ਬਿਲਕੁਲ।
ਹੁਣ ਤੁਸੀਂ ਇਹ ਸਵਾਲ ਜਿਹੜਾ ਮੈਨੂੰ ਇੱਥੇ ਲਿਆਓ ਮੁੜ ਕੇ
ਜੀ, ਗੁਰੂ ਅੰਗਦ ਸਾਹਿਬ ਨੂੰ ਜਿਹੜਾ ਗੁਰੂ ਨਾਨਕ ਦੇ ਮਿਸ਼ਨ ਨੂੰ ਅੱਗੇ ਕਿਵੇਂ ਤੋਰਿਆ, ਕਿਹੜੇ ਕਿਹੜੇ ਗੁਰੂ ਅੰਗਦ ਸਾਹਿਬ ਨੇ ਮੁੱਖ ਕਾਰਜ ਕੀਤੇ?
ਇਹ ਜਿਹੜਾ ਗੁਰੂ ਨਾ ਅੰਗਦ ਸਾਹਿਬ ਦਾ ਬਹੁਤ ਵੱਡਾ ਰੋਲ ਆ। ਉਹਨਾਂ ਨੇ ਇੱਕ ਜਗਜੀਤ ਸਿੰਘ ਜੀ ਕੀ ਹੈ ਕਿ ਜਿਹੜੀ ਗੁਰਮੁਖੀ ਲਿਪੀ ਹੈ ਇਹ ਗੁਰੂ ਨਾਨਕ ਸਾਹਿਬ ਨੇ ਸਹੀ ਮਾਇਨਿਆਂ 'ਚ ਤਿਆਰ ਕੀਤੀ।
ਜੀ, ਹੂੰ ਹੂੰ
ਔਰ ਕਿਉਂ ਕੀਤੀ ਇਹ ਵੀ ਗੁਰੂ ਨਾਨਕ ਸਾਹਿਬ ਦੇ ਨਾਲ ਸੰਬੰਧਿਤ ਹੈ ਗੱਲ ਕਿ ਉਸ ਵੇਲੇ ਜਿਹੜੇ ਸੰਸਕ੍ਰਿਤ ਸੀ ਜਾਂ ਦੂਜੀਆਂ ਭਾਸ਼ਾਵਾਂ ਸੀ ਇਹ ਆਮ ਬੰਦਾ ਨਹੀਂ ਸੀ ਪੜ੍ਹ ਸਕਦਾ, ਤੇ ਉਸ ਵੇਲੇ ਪੰਜਾਬੀ ਬੋਲੀ ਜਿਹੜੀ ਹੈ ਇਹ ਆਮ ਜਿਹੜੀ ਪ੍ਰਚਲਿਤ ਸੀ।
ਜੀ।
ਉਹਨਾਂ ਨੇ ਉਸ ਬੋਲੀ ਨੂੰ ਆਵਾਜ਼ ਦੇਣ ਲਈ ਗੁਰਮੁਖੀ ਲਿਪੀ ਗੁਰੂ ਨਾਨਕ ਸਾਹਿਬ ਨੇ ਤਿਆਰ ਕੀਤੀ।
ਜੀ।
ਆਸਾ ਦੀ ਪੱਟੀ ਗੁਰੂ ਗ੍ਰੰਥ ਸਾਹਿਬ ਦਰਜ ਕੀਤੀ। ਫਰਕ ਸਿਰਫ ਇਹ ਆ ਕਿ ਗੁਰੂ ਨਾਨਕ ਸਾਹਿਬ ਨੇ ਜਿਹੜੀ ਪੱਟੀ ਲਿਖੀ ਉਹ ਸੱਸੇ ਤੋਂ ਸ਼ੁਰੂ ਕੀਤੀ।
ਹੂੰ
ਗੁਰੂ ਅੰਗਦ ਸਾਹਿਬ ਦੀ ਜਦੋਂ ਫਿਰ ਡਿਊਟੀ ਲੱਗੀ ਕਿ ਗਾਂਹ ਨੂੰ ਅੱਗੇ ਤੋਂ ਗੱਲ ਤੋਰਨੀ ਹੈ ਉਹਨਾਂ ਨੇ ਫਿਰ ਜਿਹੜੇ ਕਾਇਦੇ ਬਣਵਾਏ ਅੱਖਰ ਪੈਂਤੀ ਗੁਰੂ ਨਾਨਕ ਨੇ ਵਰਤੇ ਆ।
ਜੀ, ਹੂੰ
ਤੇ ਇਹ ਪੈਂਤੀ ਅੱਖਰ ਫਿਰ ਗੁਰੂ ਅੰਗਦ ਪਾਤਸ਼ਾਹ ਦਾ ਸਭ ਤੋਂ ਵੱਡੀ ਜਿਹੜੀ ਇਹ ਦੇਣ ਕਹਿ ਲਓ ਜਾਂ ਉਹਨਾਂ ਦੀ ਕਿਉਂ, ਉਹਨਾਂ ਨੇ ਫਿਰ ਇਹ ਕਾਇਦੇ ਬਣਵਾਏ ਪੈਂਤੀ ਅੱਖਰੇ ਜਿਹੜੇ ਸੀ ਤੇ ਜਿਹੜੀ ਸ਼ੁਰੂ ਕੀਤੀ ਊੜੇ ਐੜੇ ਤੋਂ।
ਹੂੰ ਮਤਲਬ ਉਹਦੀ ਜਿਹੜੀ ਤਰਤੀਬ ਜਾਂ ਆਪਾਂ ਕਹਿ ਲਈਏ ਕਿਸੇ ਲਿਪੀ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਗੁਰੂ ਜੀ, ਉਹ ਗੁਰੂ ਅੰਗਦ ਸਾਹਿਬ ਨੇ ਕੀਤੀ।
ਅੱਖਰ ਉਹੀ ਪੈਂਤੀ ਹੈ, ਲੇਕਿਨ ਉਹਨੂੰ ਤਰਤੀਬ ਦੇ ਦਿੱਤੀ।
ਜੀ ਜੀ।
ਛੇਤੀ ਗੱਲ ਇੱਥੇ ਨਿਬੜਦੀ ਹੈ।
ਹੂੰ ਹੂੰ ਹੂੰ
ਅੱਖਰ ਪੈਂਤੀ ਗੁਰੂ ਨਾਨਕ ਵਾਲੇ ਰੱਖੇ, ਤਰਤੀਬ ਦੇ ਦਿੱਤੀ, ਊੜੇ ਤੋਂ ਸ਼ੁਰੂ ਕਰ ਲਈ।
ਹੂੰ ਹੂੰ ਜੀ।
ਪਰ ਦੇਖਣ ਵਾਲੀ ਗੱਲ ਇਹ ਆ ਵੀ ਇਹ ਕਿੱਡਾ ਵੱਡਾ ਕਾਰਜ ਜਿਹੜਾ ਉਹਨਾਂ ਨੇ ਜਗਜੀਤ ਸਿੰਘ ਜੀ ਕੀਤਾ, ਨੋਟ ਕਰਨ ਵਾਲੀ ਗੱਲ ਇਹ ਹੈ।
ਬਿਲਕੁਲ, ਜੇ ਅਸੀਂ ਮਨੁੱਖੀ ਜਾਮੇ ਦੇ ਵਿੱਚ ਵੀ ਗੱਲ ਕਰੀਏ ਤੇ ਕੋਈ ਇੱਕ ਇਨਸਾਨ ਕੋਈ ਇਹੋ ਜਿਹਾ ਨਹੀਂ, ਜੇ ਆਪਾਂ ਅੰਗਰੇਜ਼ੀ ਦੀ ਗੱਲ ਕਰਦੇ ਹਾਂ ਤੇ ਅੰਗਰੇਜ਼ੀ ਅੱਜ ਇਹਨਾਂ ਨੂੰ ਲਿਖਣੀ ਰੋਮਨ ਦੇ ਵਿੱਚ ਹੀ ਪੈਂਦੀ ਹੈ। ਅੰਗਰੇਜ਼ੀ ਦੇ ਕੋਲ ਵੀ ਕੋਈ ਜਿਹੜੀ ਆਪਣੀ ਕੋਈ ਲਿਪੀ ਨਹੀਂ ਹੈ, ਪਰ ਸਾਡਾ ਗੁਰੂ ਗੁਰੂ ਸਾਹਿਬ ਕਿੰਨੇ ਮਹਾਨ ਸਨ, ਗੁਰੂ ਸਾਹਿਬ ਕਿੰਨੇ ਆਪਾਂ ਕਹਿ ਲਈਏ ਕਿ ਕਿਸ ਉਹ ਦੈਵੀ ਸਿਧਾਂਤ ਦੇ ਨਾਲ ਨਾਲ ਕਿੰਨਾ ਉਹਨਾਂ ਨੂੰ ਗਿਆਨ ਸੀ ਕਿ ਉਹਨਾਂ ਨੇ ਇੱਕ ਜਿਹੜੀ ਲੈਂਗੁਏਜ ਹੈ ਉਹ ਮਨੁੱਖੀ ਫਾਰਮ ਦੇ ਵਿੱਚ ਆਪ ਹੀ ਪੂਰੀ ਘੜ ਕੇ ਜਿਹੜੀ ਸਾਡੇ ਸਾਹਮਣੇ ਰੱਖ ਦਿੱਤੀ। ਜੀ ਜਥੇਦਾਰ ਜੀ।
ਹੁਣ ਜਗਜੀਤ ਸਿੰਘ ਜੀ, ਗੁਰੂ ਅੰਗਦ ਪਾਤਸ਼ਾਹ ਦੀ ਏਡੀ ਵੱਡੀ ਦੇਣ ਇਸ ਕਰਕੇ ਆ ਕਿ ਉਸ ਵੇਲੇ ਪ੍ਰਿੰਟ ਆਪਣੇ ਛਾਪੇਖਾਨੇ ਤਾਂ ਹੈ ਨਹੀਂ।
ਜੀ ਬਿਲਕੁਲ।
ਉਹਨਾਂ ਨੇ ਫਿਰ ਗੁਰਮੁਖਾਂ ਦੀ ਡਿਊਟੀ ਲਾਈ ਵੀ ਤੁਸੀਂ ਕਾਇਦੇ ਹੱਥਾਂ ਨਾਲ ਲਿਖੋ।
ਹੂੰ ਹੂੰ ਹੂੰ
ਉਹਨਾਂ ਨੇ ਫਿਰ ਹੁਣ ਕਿੰਨਾ ਚਿਰ ਹੱਥਾਂ ਨਾਲ ਕਾਇਦੇ ਲਿਖੇ, ਔਰ ਜਿੰਨੇ ਇਹ ਆਪਣੇ ਜਿੱਥੇ ਜਿੱਥੇ ਗੁਰਮੁਖਾਂ ਦੀਆਂ ਸੰਗਤਾਂ ਗੁਰੂ ਨਾਨਕ ਨੇ ਬਣਾਈਆਂ ਸੀ, ਉੱਥੇ ਉੱਥੇ ਜਿਹੜੇ ਆ ਉਹ ਗੁਰਮੁਖੀ ਦੇ ਕਾਇਦੇ ਗੁਰੂ ਅੰਗਦ ਪਾਤਸ਼ਾਹ ਨੇ ਪਹੁੰਚਾਏ।
ਜੀ। ਜੀ। ਹੂੰ
ਦੂਜਾ ਉਹਨਾਂ ਨੇ ਸਾਰਿਆਂ ਨੂੰ ਆਪਾਂ ਨੂੰ ਪਤਾ ਕਿ ਸਰੀਰਕ ਕੁਸ਼ਤੀ ਲਈ, ਤੰਦਰੁਸਤੀ ਲਈ ਉਹਨਾਂ ਨੇ ਮੱਲ ਅਖਾੜੇ ਵੀ ਸ਼ੁਰੂ ਕੀਤੇ।
ਹੂੰ ਜੀ।
ਪਰ ਇਹ ਬਹੁਤ ਵੱਡੀ ਸੇਵਾ ਇਹ ਹੈ ਜਿਹੜੀ ਕਾਇਦੇ ਹੱਥਾਂ ਨਾਲ ਲਗਾ ਕੇ ਉਹਨਾਂ ਨੇ ਵੰਡੇ।
ਹੂੰ
ਦੂਸਰਾ ਇਹ ਹੈ ਵੀ ਇੱਕ ਇਤਿਹਾਸਕ ਤੌਰ ਤੇ ਹਮਾਯੂੰ ਨੂੰ ਇਹ ਕਹਿ ਦੇਣਾ ਜਦੋਂ ਉਹ ਆਉਂਦਾ ਤੇ ਗੁਰੂ ਸਾਹਿਬ ਬੱਚਿਆਂ ਨੂੰ ਪੜ੍ਹਾ ਰਹੇ ਆ ਤੇ ਉਹਨੇ ਤਲਵਾਰ ਖਿੱਚ ਲਈ ਤੇ ਗੁਰੂ ਸਾਹਿਬ ਕਹਿੰਦੇ ਵੀ ਜਿੱਥੇ ਲੋੜ ਸੀ ਉੱਥੋਂ ਤਾਂ ਸੱਜਣਾ ਤੂੰ ਭੱਜਿਆ ਆ।
ਹੂੰ ਹੂੰ ਹੂੰ।
ਇੱਥੇ ਜਗਜੀਤ ਸਿੰਘ ਜੀ ਇਹ ਆ ਵੀ ਉਦੋਂ ਤਾਂ ਉਹਨੇ ਜਿਹੜੀ ਇੰਨੀ ਕੁ ਗੱਲ ਰਹਿ ਗਈ ਵੀ ਉਹ ਚਲਾ ਗਿਆ, ਪਰ ਜਦੋਂ ਮੁੜ ਕੇ ਫਿਰ ਬਾਦਸ਼ਾਹ ਬਣ ਕੇ ਆਉਂਦਾ ਨਾ, ਉਦੋਂ ਬਕਾਇਦਾ ਗੁਰੂ ਕੋਲ ਇਹ ਸਿੱਖਿਆ ਲੈ ਆਪਣਾ ਉਪਦੇਸ਼ ਲੈਣ ਜਾਂਦਾ।
ਹੂੰ ਹੂੰ ਹੂੰ। ਜੀ ਜੀ ਜੀ। ਹੂੰ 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 ਹੂੰ।
ਇਸੇ ਕਰਕੇ ਫਿਰ ਹਮਾਯੂੰ ਜੁੜਿਆ ਤਾਂ ਉਦੋਂ ਬਾਅਦ ਅਕਬਰ ਜੁੜਿਆ।
ਜੀ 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 ਜੀ।
ਗੁਰੂ ਘਰ ਨਾਲ ਅਕਬਰ ਜਿਹੜਾ ਹਮਾਯੂੰ ਤੋਂ ਬਾਅਦ ਜੁੜਦਾ, ਉਹ ਵੀ ਗੁਰੂ ਘਰ ਨਾਲ ਜੁੜ ਗਿਆ ਸੀ।
ਹੂੰ ਹੂੰ।
ਸੋ ਇਸ ਕਰਕੇ ਗੁਰੂ ਅੰਗਦ ਪਾਤਸ਼ਾਹ ਦੀ ਗੱਲ ਆਪਣੀ ਮੇਨ ਇਹ ਹੈ ਕਿ ਇੰਨੇ ਕਾਰਜ ਜਿਹੜੇ ਸੀ ਉਹ ਇੱਕ ਸਰੀਰਕ ਜਾਮੇ 'ਚ ਨਹੀਂ ਸੀ ਹੋ ਸਕਦੇ।
ਜੀ। ਹੂੰ ਹੂੰ ਹੂੰ।
ਇਸ ਕਰਕੇ ਗੁਰੂ ਇੱਕੋ ਹੀ ਆ, ਦੇਖਣ ਨੂੰ ਦੱਸਿਆ। ਗੁਰੂ ਅੰਗਦ ਪਾਤਸ਼ਾਹ ਨੇ ਮੇਨ ਜਿਹੜੇ ਕੰਮ ਤੁਹਾਨੂੰ ਦੱਸਤੇ, ਹੁਣ ਆਪਣਾ ਟਾਈਮ ਹੋ ਗਿਆ, ਅਗਲੇ ਹਫ਼ਤੇ ਨੂੰ ਪੂਰੇ ਵਿਸਥਾਰ ਨਾਲ ਆਪਾਂ ਗੱਲ ਕਰਾਂਗੇ।
ਬਿਲਕੁਲ ਬਿਲਕੁਲ। ਜੀ ਬਿਲਕੁਲ। ਤੇ ਅਗਲੇ ਹਫਤੇ ਜਿਹੜਾ ਬਾਕੀ ਦੇ ਗੁਰੂ ਸਾਹਿਬਾਨ ਨੇ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਕੀ ਕੀ ਜਿਹੜੀਆਂ ਮੋਟੀਆਂ-ਮੋਟੀਆਂ ਸਿਧਾਂਤਕ ਘਟਨਾਵਾਂ ਹੋਈਆਂ ਨੇ ਉਹ ਦਰਸ਼ਕਾਂ ਦੇ ਨਾਲ ਜ਼ਿਕਰ ਕਰਾਂਗੇ, ਕਿਉਂਕਿ ਆਪਣੀ ਜਿਹੜੀ ਪੰਛੀ ਝਾਤ ਜਿਹੜੀ ਆਪਾਂ ਮਾਰ ਰਹੇ ਹਾਂ ਕਿ ਗੱਲ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਖਾਲਸਾ ਰਾਜ ਤੱਕ, ਗੁਰੂ ਨਾਨਕ ਦਾ ਸਿਧਾਂਤ ਕਿਵੇਂ ਖਾਲਸਾ ਰਾਜ ਤੱਕ ਜਿਹੜਾ ਪਹੁੰਚਦਾ ਹੈਗਾ, ਇਹਦੀ ਜਿਹੜੀ ਆਪਾਂ ਜਿਹੜੀ ਗੱਲਬਾਤ ਜਿਹੜੀ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਤੇ ਅੱਜ ਦੇ ਸਾਡੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜ਼ਰੂਰ ਦੱਸਿਓ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one. ਤੇ ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਜਥੇਦਾਰ ਹੋਣਾਂ ਦਾ ਧੰਨਵਾਦ ਕਰਦੇ ਹਾਂ ਤੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।